ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਆਪਾਂ ਪਹੁੰਚੇ ਹਾਂ ਦਰਿਆ ਤੇ, ਸਤਲੁਜ ਦਰਿਆ। ਤੇ ਤੁਸੀਂ ਚੈੱਕ ਕਰੋ, ਜਿਹੜੇ ਕਰੇਟ ਨੇ, ਕਰੇਟ ਵੀ ਕਿਤੇ ਨਾ ਕਿਤੇ ਬਹਿਣੇ ਸ਼ੁਰੂ ਹੋ ਗਏ ਨੇ। ਬਹੁਤ ਵੱਡੇ ਵੱਡੇ ਇੱਥੇ ਜਿਹੜੇ ਵੈਰੇ ਨੇ, ਉਹ ਪੈ ਰਹੇ ਨੇ। ਤੇ ਕਰੇਟਾਂ ਦਾ ਲੈਵਲ ਵੇਖੋ ਕਿੰਨਾ ਜ਼ਿਆਦਾ ਡਾਊਨ ਹੋ ਗਿਆ ਹੈ, ਆਹ ਦੇਖ ਸਕਦੇ ਹੋ। ਤੇ ਇੱਥੋਂ ਆਹ ਵੇਖਾ ਡਲੀਕਾਂ ਪਈਆਂ ਹੋਈਆਂ ਨੇ। ਕਰੇਟ ਜਿਹੜੇ ਕਿਤੇ ਨਾ ਕਿਤੇ ਟੇਢੇ ਹੋਣੇ ਸ਼ੁਰੂ ਹੋ ਗਏ ਨੇ ਤੇ ਇਹ ਕਿਤੇ ਨਾ ਕਿਤੇ ਢਾਹ ਦਾ ਕਾਰਨ ਇਹ ਵੀ ਬਣਨਗੇ। ਆਵਾਜ਼ ਦੇ ਰਹੇ ਨੇ ਕਰੇਟ, ਆਵਾਜ਼ ਆ ਰਹੀ ਏ। ਇਹ 22 ਤਰੀਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਸਾਰੇ ਵੀਰਾਂ ਭਰਾਵਾਂ ਤੱਕ ਸਹੀ ਜਾਣਕਾਰੀ ਪਹੁੰਚ ਜਾਵੇ। ਕਿਤੇ ਨਾ ਕਿਤੇ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਵਧਣਾ ਸ਼ੁਰੂ ਵੀ ਏ, ਕਿਉਂਕਿ ਪਾਣੀ ਬਹੁਤ ਉਤਰ ਗਿਆ ਸੀ ਤੇ ਹੁਣ ਫਿਰ ਪਾਣੀ ਥੋੜ੍ਹਾ ਥੋੜ੍ਹਾ ਕਿਤੇ ਵਧਣਾ ਸ਼ੁਰੂ ਹੈ। ਆਹ ਦੇਖ ਸਕਦੇ ਹੋ, ਜਿਹੜੇ ਕਰੇਟਾਂ ਨੂੰ ਇਹਨੇ ਡਾਊਨ ਕਰ ਤੇ ਰੱਖ ਦਿੱਤਾ। ਆਹ ਲੈਵਲ ਵੇਖ ਲਓ ਤੇ ਉਹ ਵੇਖ ਲਓ, ਸਿੱਧਾ ਥੱਲੇ ਨੂੰ।
ਬਰੋਬਰ ਸੀ।
ਬਰੋਬਰ ਸੀਗੇ ਤੇ ਉਹ ਡਾਊਨ ਹੋ ਚੁੱਕੇ ਨੇ ਕਰੇਟ। ਤੇ ਪਾਣੀ ਦੇ ਉਬਾਲੇ ਚੈੱਕ ਕਰੋ ਤੁਸੀਂ, ਆਹ ਦੇਖੋ।